ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਅਸੀਂ ਸਕੂਟਰ, ਮੋਟਰਸਾਈਕਲ ਜਾਂ ਗੱਡੀ 'ਤੇ ਕਿਤੇ ਵੀ ਜਾਂਦੇ ਹਾਂ ਤਾਂ ਅਕਸਰ ਸਾਨੂੰ ਲਾਈਟਾਂ 'ਤੇ, ਮੰਦਰਾਂ ਗੁਰਦੁਆਰਿਆਂ ਦੇ ਬਾਹਰ ਜਾਂ ਹਸਪਤਾਲਾਂ ਦੇ ਬਾਹਰ ਕੁਝ ਲੋਕ ਮੰਗਦੇ ਦਿਖਾਈ ਦਿੰਦੇ ਹਨ। ਕਈ ਵਾਰ ਘਰਾਂ ਵਿੱਚ ਮੰਗਤੇ ਮੰਗਣ ਵੀ ਆ ਜਾਂਦੇ ਹਨ। ਬਹੁਤ ਸਾਰੇ ਰੀਜ਼ਨਸ ਦੱਸ ਕੇ ਲੋਕ ਕਈ ਵਾਰ ਸਾਡੇ ਤੋਂ ਕੁਝ ਨਾ ਕੁਝ ਮੰਗਦੇ ਹਨ। ਜ਼ਿਆਦਾਤਰ ਲੋਕਾਂ ਦੀ ਮੰਗ ਪੈਸਿਆਂ ਦੀ ਹੁੰਦੀ ਹੈ, ਕਿਉਂਕਿ ਪੈਸਿਆਂ ਬਿਨਾਂ ਅੱਜ ਦੀ ਮਹਿੰਗਾਈ ਦੇ ਜ਼ਮਾਨੇ ਵਿੱਚ ਕਿਸੇ ਦਾ ਵੀ ਗੁਜ਼ਾਰਾ ਨਹੀਂ ਚੱਲਦਾ। ਬਹੁਤੀ ਵਾਰ ਲੋਕ ਕੁਝ ਤਰਸ ਖਾ ਕੇ ਇਹਨਾਂ ਮੰਗਤਿਆਂ ਨੂੰ ਪੈਸੇ ਦੇ ਵੀ ਦਿੰਦੇ ਹਨ, ਪਰ ਕਦੇ ਵੀ ਕਿਸੇ ਭਿਖਾਰੀ ਜਾਂ ਮੰਗਤੇ ਨੂੰ ਪੈਸੇ ਦੇਣ ਲੱਗਿਆਂ ਕੁਝ ਖਾਸ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਦਾਨ ਕਰਨ ਦਾ ਸਹੀ ਤਰੀਕਾ ਕੀ ਹੈ? ਦਾਨ ਕਿਸ ਨੂੰ ਕਰਨਾ ਚਾਹੀਦਾ ਹੈ ਤੇ ਕਿਸ ਨੂੰ ਨਹੀਂ? ਦਾਨ ਕੀਤੇ ਦਾ ਕਿੰਨਾ ਫਲ ਮਿਲਦਾ ਹੈ? ਕਿਵੇਂ ਦਾਨ ਕਰੀਏ ਤਾਂ ਜੋ ਵੱਧ ਤੋਂ ਵੱਧ ਫਲ ਮਿਲ ਸਕੇ? ਸੋ ਅੱਜ ਦੀ ਵੀਡੀਓ ਵਿੱਚ ਅਸੀਂ ਇਸ ਬਾਰੇ ਹੀ ਡਿਸਕਸ ਕਰਾਂਗੇ।
ਇੱਕ ਜ਼ਰੂਰੀ ਬੇਨਤੀ, ਜੋ ਵੀ ਗਿਆਨ, ਜੋ ਵੀ ਸਾਖੀਆਂ, ਜੋ ਵੀ ਵੀਡੀਓਜ਼ ਆਪ ਜੀ ਦੇ ਨਾਲ ਸ਼ੇਅਰ ਕੀਤੇ ਜਾਂਦੇ ਹਨ, ਉਹ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ, ਗੁਰਮੁਖ ਪਿਆਰਿਆਂ ਪਾਸੋਂ ਸਰਵਣ ਕੀਤਾ ਹੋਇਆ ਗਿਆਨ ਹੈ ਜਾਂ ਕਿਤਾਬਾਂ ਵਿੱਚੋਂ ਪੜ੍ਹਿਆ ਹੋਇਆ ਗਿਆਨ ਹੈ। ਹਾਂ, ਕੋਸ਼ਿਸ਼ ਇਹੀ ਕੀਤੀ ਜਾਂਦੀ ਹੈ ਕਿ ਗੁਰੂ ਸਾਹਿਬਾਂ ਦੀ ਕਿਰਪਾ ਨਾਲ ਗੁਰੂ ਸਾਹਿਬਾਂ ਦੇ ਆਦਰ ਸਨਮਾਨ ਅਤੇ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਗਿਆਨ ਸਾਂਝਾ ਕੀਤਾ ਜਾਵੇ।
ਪੂਰੀ ਜਾਣਕਾਰੀ ਪ੍ਰਾਪਤ ਕਰਨ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਤਾਂ ਕਿ ਜੋ ਵੀ ਦਾਨ ਅਸੀਂ ਮੰਗਤਿਆਂ ਤੇ ਭਿਖਾਰੀਆਂ ਨੂੰ ਕਰਦੇ ਹਾਂ ਉਸ ਦਾ ਸਾਨੂੰ ਪੂਰਾ ਫਲ ਮਿਲ ਸਕੇ। ਸੋ ਕਿਸੇ ਵੀ ਮੰਗਤੇ ਜਾਂ ਭਿਖਾਰੀ ਨੂੰ ਪੈਸੇ ਆਦਿਕ ਦੇਣ ਦਾ ਸਹੀ ਤਰੀਕਾ ਕੀ ਹੈ? ਇੱਕ ਵਾਰ ਇੱਕ ਪਿੰਡ ਵਿੱਚ ਇੱਕ ਸਾਧੂ ਰੋਜ਼ ਭਿੱਖਿਆ ਮੰਗਣ ਜਾਂਦਾ ਸੀ। ਉਹ ਹਰ ਘਰ ਦੇ ਬੂਹੇ ਅੱਗੇ ਜਾ ਕੇ ਇਹੀ ਹੋਕਾ ਦਿੰਦਾ ਸੀ ਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਭਾਵ ਉਹ ਬੰਦਗੀ ਵਾਲੇ ਸਾਧੂ ਸਨ। ਭਿੱਖਿਆ ਮੰਗਣ ਦੇ ਨਾਲ ਨਾਲ ਉਹ ਪਿੰਡ ਵਾਲਿਆਂ ਨੂੰ ਇਹ ਉਪਦੇਸ਼ ਵੀ ਦਿੰਦੇ ਸਨ ਕਿ ਕਿਸੇ ਦਾ ਭਲਾ ਕਰਾਂਗੇ ਤਾਂ ਸਾਡਾ ਵੀ ਭਲਾ ਜ਼ਰੂਰ ਹੋਵੇਗਾ। ਪਿੰਡ ਵਿੱਚੋਂ ਸਾਰੇ ਲੋਕ ਆਪਣੀ ਵਿੱਤ ਦੇ ਹਿਸਾਬ ਨਾਲ ਉਸ ਸਾਧੂ ਨੂੰ ਭਿੱਖਿਆ ਦਿੰਦੇ ਸਨ। ਉਸ ਪਿੰਡ ਵਿੱਚ ਇੱਕ ਔਰਤ ਰਹਿੰਦੀ ਸੀ ਜੋ ਹਰ ਰੋਜ਼ ਸਾਧੂ ਨੂੰ ਦੋ ਪ੍ਰਸ਼ਾਦੇ ਦਿੰਦੀ ਸੀ। ਪ੍ਰਸ਼ਾਦੇ ਤਾਂ ਉਸ ਸਾਧੂ ਨੂੰ ਦੇ ਦਿੰਦੀ ਸੀ, ਪਰ ਮਨ ਵਿੱਚ ਇਹ ਸੋਚਦੀ ਜ਼ਰੂਰ ਸੀ ਕਿ ਇਹ ਸਾਧੂ ਰੋਜ਼ ਹੀ ਕਹਿੰਦਾ ਰਹਿੰਦਾ ਹੈ ਕਿ ਅੰਤ ਭਲੇ ਦਾ ਭਲਾ, ਵੀ ਐਂ ਥੋੜ੍ਹੋ ਹੁੰਦਾ ਹੈ, ਇਹ ਤਾਂ ਬਸ ਐਵੇਂ ਹੀ ਭਕਾਈ ਮਾਰਦਾ ਹੈ। ਇੱਕ ਦਿਨ ਉਸ ਔਰਤ ਨੇ ਗੁੱਸੇ ਦੀ ਮਾਰੀ ਨੇ ਉਸ ਸਾਧੂ ਨੂੰ ਦੇਣ ਵਾਸਤੇ ਜਿਹੜੇ ਦੋ ਪ੍ਰਸ਼ਾਦੇ ਬਣਾਏ ਸਨ, ਉਹਨਾਂ ਦੇ ਵਿੱਚ ਜ਼ਹਿਰ ਪਾ ਦਿੱਤੀ। ਜਦੋਂ ਸਾਧੂ ਨੇ ਪਿੰਡ ਵਿੱਚ ਆ ਕੇ ਹੋਕਾ ਦਿੱਤਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਤਾਂ ਉਸਨੇ ਉਹ ਦੋ ਵਧੀਆ ਪਰੌਂਠੇ ਜੋ ਜ਼ਹਿਰ ਪਾ ਕੇ ਬਣਾਏ ਸਨ ਉਸ ਸਾਧੂ ਨੂੰ ਦੇ ਦਿੱਤੇ। ਸਾਧੂ ਨੇ ਵੀ ਉਹ ਬਾਕੀ ਪ੍ਰਸ਼ਾਦਿਆਂ ਦੇ ਨਾਲ ਰਲਾ ਦਿੱਤੇ ਅਤੇ ਆਪਣੀ ਕੁਟੀਆ ਵਿੱਚ ਲੈ ਕੇ ਚਲੇ ਗਏ। ਸਾਧੂ ਨੇ ਉੱਥੇ ਜਾ ਕੇ ਪ੍ਰਸ਼ਾਦੇ ਰੱਖ ਕੇ ਅਰਦਾਸ ਕੀਤੀ, ਹੇ ਪ੍ਰਮਾਤਮਾ, ਅੱਜ ਜਿਸ ਨੇ ਵੀ ਜਿਸ ਭਾਵਨਾ ਨਾਲ ਭਿੱਖਿਆ ਦਿੱਤੀ ਹੈ ਉਹ ਫਲੀਭੂਤ ਜ਼ਰੂਰ ਹੋਵੇ, ਭਾਵ ਉਸ ਦਾ ਫਲ ਜ਼ਰੂਰ ਮਿਲੇ। ਇੰਨੀ ਅਰਦਾਸ ਕਰਕੇ ਉਹ ਬੰਦਗੀ ਵਿੱਚ ਲੀਨ ਹੋ ਗਏ। ਕੁਝ ਸਮੇਂ ਬਾਅਦ ਮੀਂਹ ਪੈਣ ਲੱਗਿਆ। 4-5 ਨੌਜਵਾਨ ਮੀਂਹ ਤੋਂ ਬਚਦੇ ਸਾਧੂ ਦੀ ਕੁਟੀਆ ਵਿੱਚ ਆ ਗਏ। ਕਾਫੀ ਸਮਾਂ ਇੰਤਜ਼ਾਰ ਕਰਦੇ ਰਹੇ ਪਰ ਮੀਂਹ ਨਾ ਹਟਿਆ। ਜ਼ਿਆਦਾ ਸਮਾਂ ਬੀਤਣ ਕਰਕੇ ਉਹਨਾਂ ਨੂੰ ਭੁੱਖ ਲੱਗ ਆਈ। ਉਹਨਾਂ ਨੇ ਸਾਧੂ ਨੂੰ ਪੁੱਛਿਆ, ਮਹਾਤਮਾ ਜੀ, ਸਾਨੂੰ ਭੁੱਖ ਲੱਗੀ ਹੈ, ਕੀ ਡੇਰੇ ਵਿੱਚ ਕੁਝ ਖਾਣ ਵਾਸਤੇ ਮਿਲ ਸਕਦਾ ਹੈ? ਉਸ ਸਾਧੂ ਨੇ ਜਿੱਥੇ ਖਾਣ ਪੀਣ ਵਾਲਾ ਸਮਾਨ ਪਿਆ ਸੀ ਉੱਧਰ ਇਸ਼ਾਰਾ ਕਰ ਦਿੱਤਾ। ਲੜਕਿਆਂ ਨੇ ਉੱਥੇ ਜਾ ਕੇ ਦੋ ਦੋ ਪ੍ਰਸ਼ਾਦੇ ਚੁੱਕ ਲਏ ਤੇ ਛਕ ਲਏ। ਉਹਨਾਂ ਵਿੱਚੋਂ ਇੱਕ ਲੜਕੇ ਨੇ ਉਸ ਮਾਤਾ ਦੇ ਬਣਾਏ ਪਰੌਂਠੇ ਵੀ ਛਕ ਲਏ। ਉਹਨਾਂ ਦੇ ਭੋਜਨ ਛਕਦਿਆਂ ਹੀ ਮੀਂਹ ਬੰਦ ਹੋ ਗਿਆ। ਪ੍ਰਸ਼ਾਦਾ ਛਕ ਕੇ ਉਹ ਆਪੋ ਆਪਣੇ ਘਰੇ ਚਲੇ ਗਏ। ਇੰਨੇ ਨੂੰ ਜਿਸ ਨੌਜਵਾਨ ਨੇ ਉਹ ਜ਼ਹਿਰ ਵਾਲੇ ਪਰੌਂਠੇ ਛਕੇ ਸਨ, ਉਸ ਤੇ ਜ਼ਹਿਰ ਦਾ ਅਸਰ ਹੋਣ ਲੱਗਿਆ। ਘਰ ਗਿਆ ਤਾਂ ਉਸ ਨੂੰ ਉਲਟੀ ਆ ਗਈ, ਸਿਰ ਚਕਰਾਉਣ ਲੱਗਾ। ਉਸ ਦੀ ਮਾਂ ਭੱਜੀ ਭੱਜੀ ਆਈ ਤੇ ਪੁੱਛਿਆ, ਪੁੱਤ ਕੀ ਹੋ ਗਿਆ? ਪੁੱਤ ਕਹਿੰਦਾ, ਮਾਂ, ਮੈਂ ਸਾਧੂ ਦੀ ਕੁਟੀਆ ਵਿੱਚੋਂ ਦੋ ਪਰੌਂਠੇ ਛਕੇ ਸਨ, ਪਤਾ ਨਹੀਂ ਮੈਨੂੰ ਕੀ ਹੋ ਗਿਆ ਹੈ, ਮੇਰੀਆਂ ਅੱਖਾਂ ਅੱਗੇ ਤਾਂ ਹਨੇਰਾ ਆ ਰਿਹਾ ਹੈ। ਇੰਨਾ ਕਹਿੰਦਿਆਂ ਹੋਇਆਂ ਹੀ ਲੜਕਾ ਮਾਂ ਦੀ ਗੋਦ ਵਿੱਚ ਸਰੀਰ ਛੱਡ ਗਿਆ। ਹੁਣ ਉਹ ਔਰਤ ਉੱਚੀ ਉੱਚੀ ਰੋਣ ਲੱਗੀ। ਪਿੰਡ ਦੇ ਲੋਕ ਇਕੱਠੇ ਹੋ ਗਏ। ਔਰਤ ਪਾਗਲਾਂ ਵਾਂਗ ਲਗਾਤਾਰ ਬੋਲ ਰਹੀ ਸੀ, ਪਿੰਡ ਦੇ ਲੋਕੋ, ਮੈਂ ਤਾਂ ਉੱਜੜ ਗਈ, ਮੇਰਾ ਇੱਕੋ ਇੱਕ ਪੁੱਤਰ ਸੀ, ਉਹ ਵੀ ਮਰ ਗਿਆ। ਮੈਂ ਤਾਂ ਸਾਧੂ ਨੂੰ ਮਾਰਨ ਲਈ ਜ਼ਹਿਰ ਪਾ ਕੇ ਪਰੌਂਠੇ ਬਣਾਏ ਸਨ, ਮੇਰਾ ਤਾਂ ਆਪਦਾ ਪੁੱਤਰ ਹੀ ਮਰ ਗਿਆ। ਉਹ ਸਾਧੂ ਠੀਕ ਹੀ ਕਹਿੰਦਾ ਸੀ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਮੈਂ ਸਾਧੂ ਦਾ ਮਾੜਾ ਚਿੱਤ ਦੇ ਵਿੱਚ ਰੱਖਿਆ ਤਾਂ ਹੀ ਮੇਰੇ ਨਾਲ ਮਾੜਾ ਕੰਮ ਹੋਇਆ ਹੈ। ਸੋ ਦਾਨ ਕਰਨ ਦਾ ਸਹੀ ਤਰੀਕਾ ਤਾਂ ਇਹੀ ਹੈ ਕਿ ਕਦੇ ਵੀ ਕਿਸੇ ਨੂੰ ਮਾੜੀ ਸੋਚ ਦੇ ਨਾਲ, ਮੰਦੀ ਭਾਵਨਾ ਦੇ ਨਾਲ ਕੁਝ ਨਾ ਦਿਓ।
ਜੇ ਕਿਸੇ ਨੂੰ ਦਾਨ ਕਰਨਾ ਹੈ ਤਾਂ ਉਸ ਦਾ ਭਲਾ ਹੀ ਲੋਚੋ। ਦਾਨ ਐਸਾ ਕਰੋ ਕਿ ਜਿਸ ਦੇ ਨਾਲ ਉਸ ਦਾ ਕੁਝ ਭਲਾ ਹੋ ਸਕੇ। ਦੂਸਰਾ, ਦਾਨ ਕਰਨ ਲੱਗੇ ਖਿਆਲ ਰੱਖੋ ਕਿ ਦਾਨ ਕਿਸ ਨੂੰ ਕਰਨਾ ਚਾਹੀਦਾ ਹੈ ਤੇ ਕਿਸ ਨੂੰ ਨਹੀਂ। ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਝੰਗ ਮੰਗਿਆਣੇ ਦੇ ਇਲਾਕੇ ਵਿੱਚ ਬਿਰਾਜ ਰਹੇ ਸਨ। ਤੁਰਿਆਂ ਜਾਂਦਿਆਂ ਇੱਕ ਰਾਹਗੀਰ ਨੇ ਬਾਬਾ ਜੀ ਦੇ ਦਰਸ਼ਨ ਕਰ ਲਏ। ਬਾਬਾ ਜੀ ਨੂੰ ਮੱਥਾ ਟੇਕ ਕੇ ਉਸ ਨੂੰ ਬਹੁਤ ਸ਼ਾਂਤੀ ਆਈ ਤੇ ਉਸ ਤੋਂ ਬਾਅਦ ਉਹ ਅਕਸਰ ਹੀ ਬਾਬਾ ਜੀ ਦੇ ਦਰਸ਼ਨ ਕਰਨ ਆਉਣ ਲੱਗਿਆ। ਇੱਕ ਦਿਨ ਉਹ ਸੇਵਾ ਕਰ ਰਿਹਾ ਸੀ ਤਾਂ ਬਾਬਾ ਜੀ ਨੇ ਆਪ ਹੀ ਉਸ ਨੂੰ ਪੁੱਛਣਾ ਕੀਤਾ, ਹਾਂ ਬਈ ਗੁਰਮੁਖਾ, ਕਿੱਥੋਂ ਆਇਆ ਹੈ ਤੇ ਕਿਸ ਭਾਵਨਾ ਨਾਲ ਸੇਵਾ ਕਰਦਾ ਹੈ? ਉਸਨੇ ਆਪਣੇ ਪਿੰਡ ਦਾ ਨਾਮ ਦੱਸਿਆ ਤੇ ਬੇਨਤੀ ਕੀਤੀ, ਜੀ 8-9 ਸਾਲ ਹੋ ਗਏ ਹਨ ਵਿਆਹ ਨੂੰ, ਘਰ ਵਿੱਚ ਕੋਈ ਬੱਚਾ ਨਹੀਂ ਹੋਇਆ। ਬਾਬਾ ਜੀ ਉਸ ਨੂੰ ਨਾਮ ਦਾ ਉਪਦੇਸ਼ ਦੇਣ ਲੱਗੇ ਤੇ ਕਿਹਾ, ਨਾਮ ਜਪੋ ਤੇ ਸੇਵਾ ਕਰੋ, ਜਦੋਂ ਬੱਚੇ ਜੋਗੇ ਪੁੰਨ ਹੋ ਗਏ ਬੱਚਾ ਆਪੇ ਹੋ ਜਾਵੇਗਾ। ਇੱਕ ਸਾਲ ਬਾਅਦ ਉਸਦੇ ਘਰੇ ਬੱਚਾ ਹੋ ਗਿਆ। ਉਸਨੇ ਬਹੁਤ ਖੁਸ਼ੀਆਂ ਮਨਾਈਆਂ, ਪਰ ਕੁਝ ਕੁ ਮਹੀਨਿਆਂ ਦਾ ਹੋ ਕੇ ਹੀ ਬੱਚਾ ਗੁਜ਼ਰ ਗਿਆ। ਉਹ ਇੱਕ ਦਿਨ ਫੇਰ ਬਾਬਾ ਜੀ ਕੋਲ ਆਇਆ ਤੇ ਰੋਣ ਲੱਗਾ, ਜੀ ਬੱਚਾ ਗੁਜ਼ਰ ਗਿਆ ਹੈ, ਅਸੀਂ ਤਾਂ ਇੰਨਾ ਦਾਨ ਪੁੰਨ ਵੀ ਕੀਤਾ ਸੀ, ਪਰ ਪਤਾ ਨਹੀਂ ਕੀ ਹੋਇਆ, ਸਾਡਾ ਬੱਚਾ ਨਾ ਰਿਹਾ। ਹੁਣ ਬਾਬਾ ਜੀ ਕੁਝ ਕੁ ਚੁੱਪ ਕਰ ਗਏ ਤੇ ਬਚਨ ਕੀਤਾ, ਭਾਈ ਦਾਨ ਕਿਸ ਨੂੰ ਕਰਨਾ ਹੈ ਕਿਸ ਨੂੰ ਨਹੀਂ, ਖਿਆਲ ਰੱਖੀਦਾ ਹੈ। ਕੀ ਤੂੰ ਕਿਸੇ ਮੁਸਲਮਾਨ ਨੂੰ ਪੈਸੇ ਦਿੱਤੇ ਸਨ? ਉਹ ਕਹਿੰਦਾ, ਜੀ ਉਸਨੇ ਕਿਹਾ ਸੀ ਮੈਂ ਮੱਕੇ ਜਾਣਾ ਹੈ, ਮੇਰੇ ਕੋਲ ਕਿਰਾਇਆ ਨਹੀਂ ਹੈ। ਮੈਂ ਸੋਚਿਆ ਇਹ ਤਾਂ ਰੱਬ ਵਾਲੇ ਪਾਸੇ ਹੀ ਜਾ ਰਿਹਾ ਹੈ। ਬਾਬਾ ਜੀ ਕਹਿੰਦੇ, ਮੱਕੇ ਜਾ ਕੇ ਉਸਨੇ ਗਊ ਦੀ ਬਲੀ ਦੇ ਦਿੱਤੀ ਸੀ। ਉਸ ਨਿਰਦੋਸ਼ ਜੀਵ ਦੀ ਹੱਤਿਆ ਤੇਰੇ ਬੱਚੇ ਨੂੰ ਲੱਗੀ ਅਤੇ ਉਹ ਮਰ ਗਿਆ। ਮਹਾਂਪੁਰਖ ਸਮੱਤ ਬਖਸ਼ਦੇ ਹਨ ਕਿ ਤੁਹਾਡੇ ਦਾਨ ਕੀਤੇ ਪੈਸਿਆਂ ਦਾ ਜੇ ਕੋਈ ਨਸ਼ਾ ਕਰਦਾ ਹੈ ਤਾਂ ਇਸ ਦਾ ਵੀ ਲੇਖਾ ਤੁਹਾਨੂੰ ਦੇਣਾ ਪਵੇਗਾ। ਗੁਰੂ ਸਾਹਿਬ ਬਾਣੀ ਰਾਹੀਂ ਸਾਨੂੰ ਸਮੱਤ ਬਖਸ਼ਦੇ ਹਨ। ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਦਾਨ ਕਰਨ ਲੱਗਿਆਂ ਇਹਨਾਂ ਸਭ ਗੱਲਾਂ ਦਾ ਜ਼ਰੂਰ ਧਿਆਨ ਰੱਖੀਏ। ਮਹਾਂਪੁਰਖ ਸਮੱਤ ਬਖਸ਼ਦੇ ਹਨ ਕਿ ਕਿਸੇ ਨੂੰ ਜਲ ਛਕਾ ਦੇਣਾ, ਪ੍ਰਸ਼ਾਦਾ ਛਕਾ ਦੇਣਾ, ਇਸ ਦਾ ਸਭ ਤੋਂ ਵੱਡਾ ਪੁੰਨ ਲੱਗਦਾ ਹੈ। ਕਿਸੇ ਗਰੀਬ ਬੱਚੇ ਦੀ ਪੜ੍ਹਾਈ ਵਾਸਤੇ ਖਰਚ ਕਰ ਦੇਣਾ, ਇਹ ਵੀ ਠੀਕ ਹੈ। ਵਿਧਵਾ ਮਾਤਾਵਾਂ ਜਿਨ੍ਹਾਂ ਦੇ ਘਰ ਵਿੱਚ ਕਮਾਈ ਦਾ ਕੋਈ ਸਾਧਨ ਨਹੀਂ ਹੈ, ਉਹਨਾਂ ਦੇ ਘਰ ਵਿੱਚ ਰਾਸ਼ਨ, ਸੀਧਾ, ਕੱਪੜੇ ਆਦਿ ਹੋਰ ਲੋੜ ਦਾ ਸਮਾਨ ਪਹੁੰਚਾਇਆ ਜਾਵੇ, ਇਸ ਦਾ ਵੀ ਵੱਧ ਫਲ ਮਿਲਦਾ ਹੈ। ਸੋ ਦਾਨ ਕਰਨਾ ਹੋਵੇ ਤਾਂ ਸੋਚ ਵਿਚਾਰ ਕੇ ਕਰੀਏ ਤਾਂ ਜੋ ਇਸ ਦਾ ਵੱਧ ਤੋਂ ਵੱਧ ਫਲ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।